ਵਾਹ ਨੀ ਸਰਕਾਰੇ, ਤੇਰੇ ਕੰਮ ਨਿਆਰੇ। ਜੇਕਰ ਗੱਲ ਕੀਤੀ ਜਾਵੇ ਪੰਜਾਬ ਸਰਕਾਰ ਦੀ, ਤਾਂ ਪੰਜਾਬ ਸਰਕਾਰ ਵੱਲੋਂ ਲਗਾਤਾਰ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ। ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਦੇ ਨਾਲ ਕਹਿ ਸਕਦੇ ਹਾਂ ਕਿ ਸਿਹਤ ਕ੍ਰਾਂਤੀ ਦੇ ਵੀ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ। ਪੂਰੇ ਪੰਜਾਬ ਦੇ ਵਿੱਚ ਇਹ ਦਾਅਵੇ ਕੀਤੇ ਜਾ ਰਹੇ ਨੇ ਕਿ ਹਲਕਾ ਪੂਰੇ ਪੰਜਾਬ ਦੇ ਵਿੱਚ ਕਹਿ ਸਕਦੇ ਹਾਂ ਕਿ ਮੁਹੱਲਾ ਕਲੀਨਿਕ ਖੋਲ੍ਹੇ ਗਏ ਨੇ, ਲੇਕਿਨ ਉਹਨਾਂ ਕਲੀਨਿਕਾਂ ਦੇ ਉੱਪਰ ਜਿਹੜੇ ਕਿ ਹੁਣ ਜਿਹੜੇ ਵਿਰੋਧੀ ਧਿਰਾਂ ਹੈਗੀਆਂ, ਉਹ ਤੰਜ ਕੱਸਦੀਆਂ ਹੋਈਆਂ ਨਜ਼ਰ ਆ ਰਹੀਆਂ। ਉਹਨਾਂ ਵੱਲੋਂ ਲਗਾਤਾਰ ਇਹ ਗੱਲ ਕਹੀ ਜਾ ਰਹੀ ਹੈ, ਜੇਕਰ ਮੁੱਖ ਮੰਤਰੀ ਪੰਜਾਬ ਇੱਕ ਪਾਸੇ ਤਾਂ ਆਪਣੇ ਨੂੰ ਕਹਿੰਦੇ ਨੇ ਕਿ ਆਮ ਘਰਾਂ ਦੇ ਮੁੰਡਿਆਂ ਦੇ ਵਿੱਚੋਂ ਅਸੀਂ ਨਿਕਲ ਕੇ ਆਏ ਹਾਂ ਤੇ ਸਰਕਾਰ ਸਾਡੇ ਹੱਥ ਜਿਹੜੀ ਕਿ ਪੰਜਾਬ ਦੇ ਲੋਕਾਂ ਨੇ ਵਾਗਡੋਰ ਫੜਾਈ ਹੈ, ਤੇ ਵਾਗਡੋਰ ਹੱਥ ਵਿੱਚ ਆਉਣ ਤੋਂ ਬਾਅਦ ਜਿਹੜਾ ਕਿ ਹੈਗਾ ਇੱਕ ਫਾਈਵ ਸਟਾਰ ਕਹਿ ਸਕਦੇ ਹਾਂ ਫੀਲਿੰਗ ਲੈਂਦੇ ਹੋਏ ਮੋਹਾਲੀ ਦੇ ਜਿਵੇਂ ਬਿਮਾਰ ਹੁੰਦੇ ਨੇ, ਮੋਹਾਲੀ ਦੇ ਨਿੱਜੀ ਹਸਪਤਾਲ ਵਿੱਚ ਉਹਨਾਂ ਨੂੰ ਇਲਾਜ ਲਈ ਭਰਤੀ ਕਰਵਾਇਆ ਜਾਂਦਾ ਹੈ। ਤੇ ਵਿਰੋਧੀਆਂ ਵੱਲੋਂ ਸਿੱਧੇ ਤੌਰ ਦੇ ਉੱਪਰ ਉਹਨਾਂ ਨੂੰ ਤੰਜ ਕੱਸੇ ਜਾ ਰਹੇ ਨੇ ਕਿ ਜੇਕਰ ਉਹਨਾਂ ਦੇ ਆਮ ਘਰਾਂ ਤੋਂ ਨਿਕਲ ਕੇ ਆਏ ਨੇ ਤਾਂ ਮੋਹਾਲੀ ਦੇ ਇੱਕ ਪ੍ਰਾਈਵੇਟ ਹਸਪਤਾਲ, ਜਿਹਦੇ ਇੱਕ ਬਿੱਲ ਲੱਖਾਂ ਰੁਪਏ ਵਿੱਚ ਬਣਦਾ, ਤਾਂ ਉੱਥੇ ਆ ਕੇ ਆਪਣਾ ਇਲਾਜ ਕਿਉਂ ਕਰਵਾ ਰਹੇ ਨੇ? ਜਿਹੜਾ ਕਿ ਮੁਹੱਲਾ ਕਲੀਨਿਕ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਉਹਦੇ ਵਿੱਚ ਪ੍ਰਾਈਵੇਟ ਹਸਪਤਾਲਾਂ ਨਾਲੋਂ ਵੱਧ ਫੈਸਿਲਿਟੀਜ਼ ਜਿਹੜੀ ਕਿ ਦਿੱਤੀਆਂ ਜਾ ਰਹੀਆਂ ਨੇ, ਤੇ ਉੱਧਰ ਆਪਣਾ ਇਲਾਜ ਕਿਉਂ ਨਹੀਂ ਇਹਨਾਂ ਵੱਲੋਂ ਕਰਵਾਇਆ ਜਾ ਰਿਹਾ? ਇਹ ਤਾਂ ਉਹੀ ਗੱਲ ਹੋਈ, ਵਾਹ ਨੀ ਸਰਕਾਰੇ, ਤੇਰੇ ਕੰਮ ਨਿਆਰੇ, ਗਰੀਬਾਂ ਲਈ ਤਾਂ ਸਰਕਾਰੀ ਚੁਬਾਰੇ ਤੇ ਆਪਣੇ ਲਈ ਮਹਿਲ ਮਿਨਾਰੇ। ਜਿਹੜੇ ਕਿ ਇਹ ਕਹਾਵਤ ਜਿਹੜੀ ਕਿ ਹੈਗੀ ਆ, ਹੁਣ ਸਿੱਧ ਹੁੰਦੀ ਹੋਈ ਪੰਜਾਬ ਸਰਕਾਰ ਦੇ ਉੱਪਰ ਜਿਹੜੀ ਕਿ ਸਿੱਧ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਹੁਣ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਲਗਾਤਾਰ ਇੱਧਰ ਹਾਈਲੀ ਸਿਕਿਉਰਡ ਏਰੀਆ ਜਿਹੜਾ ਕਹਿ ਸਕਦੇ ਕਿ ਇਹਨੂੰ ਪੂਰੀ ਤਰ੍ਹਾਂ ਇੱਕ ਤਰ੍ਹਾਂ ਦਾ ਸੁਰੱਖਿਆ ਦਾ ਪ੍ਰਬੰਧਨ ਚਾਕ ਚੌਬੰਦ ਵੀ ਕੀਤਾ ਗਿਆ, ਤੇ ਲਗਾਤਾਰ ਪੁਲਿਸ ਦੀ ਸਿਕਿਉਰਿਟੀ ਵੀ ਇੱਧਰ ਵੱਡੇ ਪੱਧਰ ਦੇ ਉੱਪਰ ਲਗਾਈ ਗਈ ਹੈ। ਤੇ ਪੂਰੇ ਫਾਈਵ ਸਟਾਰ ਇੱਕ ਤਰੀਕੇ ਦਾ ਕਹਿ ਸਕਦੇ ਕਿ ਜਿਹੜਾ ਕਿ ਹਸਪੀਟਲ ਹੈਗਾ ਮੋਹਾਲੀ ਦਾ ਫੋਰਟਿਸ ਹਸਪੀਟਲ ਹੀ ਕਹਿ ਸਕਦੇ ਕਿ ਵਨ ਆਫ ਦਾ ਜਿਹੜਾ ਕਿ ਮਹਿੰਗੇ, ਸਭ ਤੋਂ ਮਹਿੰਗੇ ਹਸਪਤਾਲਾਂ ਦੇ ਵਿੱਚੋਂ ਇੱਕ ਹਸਪਤਾਲ ਜਿਹੜਾ ਕਿ ਇਹਨੂੰ ਗਿਣਿਆ ਜਾਂਦਾ। ਤੇ ਉਸ ਦੇ ਵਿੱਚ ਜਿਹੜਾ ਕਿ ਹੈਗਾ ਮਾਮ ਜਿਹੜਾ ਬਿਮਾਰ ਹੋਣ ਤੋਂ ਬਾਅਦ ਜਿਹੜਾ ਕਿ ਹੈਗਾ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੂੰ ਇੱਥੇ ਭਰਤੀ ਕਰਵਾਇਆ ਗਿਆ, ਤੇ ਉਹਨਾਂ ਦਾ ਵੀ ਇਹੀ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ, ਕਿਤੇ ਨਾ ਕਿਤੇ ਉਹਨਾਂ ਨੂੰ ਪੰਜਾਬ ਦੇ ਸਰਕਾਰੀ ਹਸਪਤਾਲਾਂ ਦੇ ਉੱਪਰ ਵਿਸ਼ਵਾਸ ਜਿਹੜਾ ਕੀ ਹੈ ਨਹੀਂ ਹੈਗਾ। ਲੇਕਿਨ ਜਿਹੜੇ ਇਸ਼ਤਿਹਾਰੀ ਦਾਅਵੇ ਜਿਹੜੇ ਕਿ ਇਹਨਾਂ ਵੱਲੋਂ ਲਗਾਤਾਰ ਪੰਜਾਬ ਸਰਕਾਰ ਵੱਲੋਂ ਕੀਤੇ ਜਾ ਰਹੇ ਨੇ ਕਿ ਸਾਡੇ ਵੱਲੋਂ ਇਸ ਸਿਹਤ ਕ੍ਰਾਂਤੀ ਜਿਹੜੀ ਕੀ ਹੈਗੀ ਪੰਜਾਬ ਦੇ ਵਿੱਚ ਲਿਆਂਦੀ ਗਈ ਹੈ, ਉਹਨਾਂ ਕ੍ਰਾਂਤੀ ਉਸ ਕ੍ਰਾਂਤੀ ਦੀ ਕਹਿ ਸਕਦੇ ਹਾਂ ਪੋਲ ਕਿਤੇ ਨਾ ਕਿਤੇ ਮੋਹਾਲੀ ਦੇ ਨਿੱਜੀ ਹਸਪਤਾਲ ਤੋਂ ਖੁੱਲਦੀ ਹੋਈ ਨਜ਼ਰ ਆ ਰਹੀ ਹੈ, ਤੇ ਤਾਂ ਕਿ ਜੇ ਖੁੱਲਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਮੁੱਖ ਮੰਤਰੀ ਪੰਜਾਬ ਵੀ ਜਿਹੜੇ ਕਿ ਹੈਗੇ ਨੇ ਆਪਣੇ ਸਰਕਾਰੀ ਹਸਪਤਾਲ ਦੀ ਬਜਾਏ ਪ੍ਰਾਈਵੇਟ ਹਸਪਤਾਲ ਦੇ ਵਿੱਚ ਆਪਣਾ ਇਲਾਜ ਕਰਾਉਣ ਲਈ ਪਹੁੰਚੇ ਨੇ। ਜੀ, ਪੰਜਾਬ ਸਰਕਾਰ ਵੱਲੋਂ ਲਗਾਤਾਰ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ ਕਿ ਪੰਜਾਬ ਦੇ ਸਿੱਖਿਆ ਕ੍ਰਾਂਤੀ ਦੇ ਨਾਲ ਸਿਹਤ ਕ੍ਰਾਂਤੀ ਲੈ ਲੈ ਕੇ ਆਂਦੀ ਗਈ ਹੈ। ਕਈ ਹਜ਼ਾਰ ਕਲੀਨਿਕ ਜਿਹੜੇ ਮੁਹੱਲਾ ਕਲੀਨਿਕ ਖੋਲ ਦਿੱਤੇ ਗਏ ਨੇ, ਤੇ ਮੁਹੱਲਾ ਕਲੀਨਿਕਾਂ ਨੂੰ ਜੇ ਦਿੱਲੀ ਵਿੱਚ ਜਦੋਂ ਖੋਲਿਆ ਸੀ ਤੇ ਵਿਦੇਸ਼ਾਂ 'ਚ ਇਸ ਪੈਟਰਨ ਨੂੰ ਅਡਾਪਟ ਕਰਨ ਲਈ ਵਿਦੇਸ਼ਾਂ ਤੋਂ ਲੋਕੀ ਆ ਰਹੇ ਸਨ। ਤੇ ਮੁੱਖ ਮੰਤਰੀ ਪੰਜਾਬ ਜਦੋਂ ਆਪ ਬਿਮਾਰ ਹੁੰਦੇ ਨੇ ਤੇ ਮੋਹਾਲੀ ਦੇ ਫੋਰਟਿਸ ਹਸਪੀਟਲ, ਜਿਹੜਾ ਕਿ ਫਾਈਵ ਸਟਾਰ ਹੋਟਲਾਂ ਵਿੱਚ ਜਿਹੜਾ ਉਹ ਹਸਪੀਟਲਾਂ ਜਿਹੜੀ ਗਿਣਤੀ ਜਾਂਦੀ ਹੈ, ਉੱਥੇ ਐਡਮਿਟ ਹੁੰਦੇ ਨੇ।
ਬਿਲਕੁਲ ਸਹੀ ਕਿਹਾ ਤੁਸੀਂ, ਕਿਉਂਕਿ ਅੱਜ ਇਹ ਬਿਲਕੁਲ ਕਲੀਅਰ ਹੋ ਗਿਆ ਕਿ ਆਮ ਆਦਮੀ ਪਾਰਟੀ ਕਹਿੰਦੀ ਕੁਝ ਹੋਰ ਹੈ ਤੇ ਹਕੀਕਤ 'ਚ ਕੁਝ ਹੋਰ ਹੁੰਦਾ। ਅੱਜ ਮਾਨਯੋਗ ਮੁੱਖ ਮੰਤਰੀ ਸਾਹਿਬ ਜਦੋਂ ਬਿਮਾਰ ਹੋਏ ਤਾਂ ਉਹ ਸਿੱਧੇ ਫੋਰਟਿਸ ਹਸਪੀਟਲ ਆਏ। ਇਹ ਬਿਲਕੁਲ ਕਲੀਅਰ ਹੋ ਗਿਆ ਕਿ ਇਹਨਾਂ ਦੀ ਸਿਰਫ ਇੱਕ ਫੋਕੀ ਬਾਬਾ, ਇੱਕ ਇਹਨਾਂ ਦੀ ਐਡਵਰਟਾਈਜ਼ਮੈਂਟ ਉਹੀ ਮੈਟਰ ਕਰ ਰਹੀ ਹੈ, ਪਰ ਜ਼ਮੀਨੀ ਹਕੀਕਤ ਤੇ ਕੁਝ ਨਹੀਂ। ਮੈਂ ਪੁੱਛਣਾ ਚਾਹੁੰਦਾ ਇੱਥੋਂ ਦੇ ਸਿਹਤ ਮੰਤਰੀ ਪੰਜਾਬ ਨੂੰ ਕਿ ਮੰਤਰੀ ਸਾਹਿਬ, ਤੁਸੀਂ ਹਰੇਕ ਜ਼ਿਲ੍ਹੇ 'ਚ ਜਾ ਕੇ ਉਦਘਾਟਨ ਕਰ ਰਹੇ ਹੋ, ਕਿਤੇ ਸਿਹਤ ਸਹੂਲਤਾਂ ਨੂੰ ਕਹਿੰਦੇ ਹੋ ਵੀ ਬੈਸਟ ਸਿਹਤ ਸਹੂਲਤਾਂ, ਦਿੱਲੀ ਪੈਟਰਨ ਦੀਆਂ ਗੱਲਾਂ ਕਰੀਆਂ ਤੁਸੀਂ, ਬਹੁਤ ਕੁਝ ਕਰਿਆ, ਪਰ ਦਿੱਲੀ ਦੇ ਲੋਕਾਂ ਨੇ ਵੀ ਨਕਾਰਤਾ, ਹੁਣ ਤੁਹਾਨੂੰ ਪੰਜਾਬ ਦੇ ਲੋਕ ਵੀ ਨਕਾਰਨਗੇ ਕਿ ਤੁਸੀਂ ਕੋਰਾ ਝੂਠ ਬੋਲ ਕੇ ਸੱਤਾ ਦੇ ਵਿੱਚ ਆਏ। ਤੁਸੀਂ ਸਰੇਆਮ ਝੂਠ ਬੋਲਿਆ ਕਿ ਅਸੀਂ ਵੱਡੇ ਵੱਡੇ ਕਲੀਨਿਕ ਬਣਾਤੇ। ਜੇ ਕਲੀਨਿਕ ਬਣਾਏ ਹੁੰਦੇ, ਅੱਜ ਮਾਨਯੋਗ ਮੁੱਖ ਮੰਤਰੀ ਸਾਹਿਬ ਉਹਨਾਂ ਕਲੀਨਿਕਾਂ 'ਚ ਜਾਂਦੇ, ਉਹਨਾਂ ਹਸਪੀਟਲਾਂ 'ਚ ਜਾਂਦੇ। ਸੋ ਇਸ ਕਰਕੇ ਇਹ ਸਰਕਾਰ ਫੋਕੀ ਸ਼ੋਹਰਤ ਖੱਟ ਰਹੀ ਹੈ।
ਤੁਸੀਂ ਕਿਸੇ ਵੀ ਕੰਟਰੀ 'ਚ ਜਾਣਾ ਹੈ, ਜੇ ਤੁਸੀਂ ਪੈਕੇਜ ਕਰਦੇ ਹੋ, ਤੁਹਾਡਾ ਪੰਜ ਤੋਂ ਸੱਤ ਲੱਖ ਰੁਪਏ ਵੱਧ ਖਰਚਾ ਹੁੰਦਾ। ਪਰ ਜੱਪ ਸਟੱਡੀ ਹਮੇਸ਼ਾ ਇਹੀ ਕਹਿੰਦੀ ਹੈ ਵੀ ਪੈਕੇਜ ਦੇ ਵਿੱਚ ਨਾ ਜਾਓ, ਤੁਸੀਂ ਆਪਣੇ ਪੈਸੇ ਲਾਓ। ਜਿੱਦਾਂ ਹੁਣ ਸਾਡੀ ਕੰਪਨੀ ਹੈ, ਤੁਹਾਡਾ ਇੱਕ ਵੀ ਰੁਪਈਆ ਮਰਨ ਦਾ ਜਾਂ ਫਸਣ ਦਾ ਕੋਈ ਚਾਂਸ ਨਹੀਂ ਹੁੰਦਾ। ਯੂਨੀਵਰਸਿਟੀ ਕਾਲਜ ਦੇ ਵਿੱਚ ਜਦੋਂ ਫੀਸ ਭਰੋਗੇ, ਉਹਦੀ ਗਾਰੰਟੀ ਹੁੰਦੀ ਹੈ। ਤੁਸੀਂ ਫੰਡ ਸ਼ੋਅ ਕਰਦੇ ਹੋ, ਉਹਦੀ ਗਾਰੰਟੀ ਹੁੰਦੀ ਹੈ, ਤੁਹਾਡਾ ਫੰਡ ਹੁੰਦਾ। ਜਿਹੜੇ ਪੈਸੇ ਤੁਸੀਂ ਸਾਨੂੰ ਪ੍ਰੋਸੈਸਿੰਗ ਫੀਸ ਦਿੰਦੇ ਹੋ, ਉਹਦੀ ਵੀ ਗਾਰੰਟੀ ਹੁੰਦੀ ਹੈ। ਸੋ ਤੁਸੀਂ ਕਿਸੇ ਵੀ ਕੰਟਰੀ ਜਾਣਾ ਹੈ, Australia, U S A, New Zealand, England, Schengen, ਕਿਸੇ ਵੀ ਕੰਟਰੀ ਜਾਣਾ ਤਾਂ ਤੁਸੀਂ ਹੁਣ ਆਪਣਾ ਪੰਜ ਤੋਂ ਸੱਤ ਲੱਖ ਰੁਪਈਆ ਬਚਾ ਸਕਦੇ ਹੋ ਸਟੈਪ ਬਾਏ ਸਟੈਪ ਜੱਪ ਸਟੱਡੀ ਦੇ ਥਰੂ ਵੀਜ਼ਾ ਅਪਲਾਈ ਕਰਕੇ। ਇਹਨਾਂ ਨੰਬਰਾਂ ਤੇ ਫੋਨ ਕਰੋ। ਤੁਸੀਂ ਮੋਹਾਲੀ, ਖੰਨੇ, ਰਾਏਕੋਟ, ਜਲੰਧਰ ਸਾਨੂੰ ਮਿਲ ਸਕਦੇ ਹੋ। ਸੌ ਪਰਸੈਂਟ ਵੀਜ਼ਾ ਲੱਗੇਗਾ ਔਰ ਤੁਹਾਡਾ ਪੰਜ ਤੋਂ ਸੱਤ ਲੱਖ ਰੁਪਈਆ ਬਚੇਗਾ। ਸਤਿ ਸ਼੍ਰੀ ਅਕਾਲ।